ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਬਠਿੰਡਾ ਤੋਂ। ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਪੁਲਿਸ ਪਾਰਟੀ ਦੇ ਉੱਤੇ ਹਮਲਾ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਮਾਮਲਾ ਇਸ ਕਦਰ ਹੈ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਦੋ ਚੋਰ ਜਿਨ੍ਹਾਂ ਵੱਲੋਂ ਜਿਹੜੀ ਆ ਬਾਈਕ ਲੁੱਟੀ ਗਈ ਸੀ, ਤਾਂ ਇਹ ਉਹਨਾਂ ਦੇ ਅ, ਟਿਕਾਣਿਆਂ ਦੇ ਉੱਤੇ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਪੁਲਿਸ ਦੇ- ਦੇ ਪੀਸੀਆਰ ਮੁਲਾਜ਼ਮਾਂ ਦੇ ਉੱਤੇ ਜਿਹੜਾ ਚੋਰਾਂ ਵੱਲੋਂ ਹੀ ਜਿਹੜਾ ਆ ਉਹ ਹਮਲਾ ਕਰ ਦਿੱਤਾ ਜਾਂਦਾ, ਜਿਸ ਦੇ ਕਾਰਨ ਪੀਸੀਆਰ ਮੁਲਾਜ਼ਮ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਅ, ਬਠਿੰਡਾ ਦੇ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਅ, ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਕੀ ਕੁਝ ਕਹਿ ਰਹੇ ਨੇ ਅ, ਸਥਾਨਕ ਲੋਕ ਅਤੇ ਪੁਲਿਸ ਮੁਲਾਜ਼ਮ?
ਓਏ, ਉਹਨਾਂ ਨੇ ਮੇਰੀ ਬਾਂਹ। ਮੇਰਾ ਨਾਮ ਜੀ ਡਾਕਟਰ ਸੁਮੀਤ ਮਾਨ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਕੁਝ ਸਾਡੇ ਕੋਲ ਹੀ ਹੁਣ ਇੱਕ ਬਸ ਇੱਕ ਮੁਲਾਜ਼ਮ ਆਏ ਆ ਜੀ ਤੇ ਉਹਨਾਂ ਦੇ ਬਾਂਹ ਤੇ ਸੱਟ ਲੱਗੀ ਹੋਈ ਸੀ, ਬਸ ਜਿਨ੍ਹਾਂ ਦਾ ਅਸੀਂ ਇਲਾਜ ਕਰਦੇ ਹਾਂ।
ਕਾਰਨ ਕੀ?
ਕਾਰਨ ਦੀ ਕੋਈ ਬਿਮਾਰੀ ਨਹੀਂ।
ਕਿੰਨੀ ਸੱਟ, ਕਿੰਨੀ ਕੁ ਲੱਗ
ਬਾਂਹ ਤੇ ਜੀ, ਬਾਂਹ ਤੇ ਸੱਟ ਹੈ ਜੀ।
ਕੀ ਚੀਜ਼, ਕੀ ਕੀ ਲੱਗਦਾ ਕੀ ਹੈ, ਕਿਸ ਟਾਕੇ ਟੁਕੇ ਲੱਗੇ?
ਟਾਂਕੇ, ਹਾਂਜੀ, ਟਾਂਕੇ ਵੀ ਲੱਗੇ ਨੇ। ਨਹੀਂ।
ਕਿੰਨੇ ਵਜੇ ਤੱਕ ਅ, ਆਏ ਆ ਤੁਹਾਡੇ ਕੋਲ?
ਸਾਡੇ ਕੋਲ ਬਸ ਹੁਣੇ ਦਸ ਕੁ ਮਿੰਟ ਹੀ ਹੋਏ ਜੀ।
ਠੀਕ ਹੈ ਜੀ।
ਮੁਲਾਜ਼ਮ ਪੀਸੀਆਰ ਤੇ ਲੱਗਿਆ ਹੋਇਆ ਹੈ। ਸਾਡੇ ਕੋਲ ਇੱਕ ਇਨਫੋਰਮੇਸ਼ਨ ਸੀਗੀ ਮੋਟਰਸਾਈਕਲ ਚੋਰੀ ਦੀ, ਜਿਹਦੇ ਵਿੱਚ ਕੱਲ ਇੱਕ ਮੋਟਰਸਾਈਕਲ ਜਿਹੜਾ ਚੋਰ ਅਹ, ਦੋ ਚੋਰ ਸੀਗੇ, ਮੋਟਰਸਾਈਕਲ ਚੋਰੀ ਕੀਤਾ ਸੀਗਾ। ਉਸ ਸੰਬੰਧ ਦੇ ਵਿੱਚ ਪੁੱਛਗਿੱਛ ਕਰਨ ਵਾਸਤੇ ਇਹ ਗਏ ਸੀਗੇ। ਜਦੋਂ ਉਹ ਦੋ ਮੁਲਾ- ਮੁੰਡਿਆਂ ਨੂੰ ਉਹਨਾਂ ਨੇ ਰੋਕਿਆ, ਉਹਨਾਂ ਨੂੰ ਪੁੱਛਗਿੱਛ ਕੀਤੀ ਤਾਂ ਉਹਨਾਂ ਦੇ ਵਿੱਚੋਂ ਇੱਕ ਜਿਹੜੇ ਮੁੰਡਾ ਸੀਗਾ, ਉਹਨੇ ਜਿਹੜਾ ਹੈਗਾ ਉਹਦੇ ਕੋਲ ਕੋਈ ਚਾਕੂਨੁਮਾ ਚੀਜ਼ ਸੀਗੀ, ਉਹ ਇਹਦੇ ਬਾਂਹ ਦੇ ਉੱਪਰ ਜਿਹੜਾ ਹੈਗਾ ਵਾਰ ਕਰਕੇ ਉਹ ਭੱਜ ਗਏ ਤੇ ਬਾਂਹ ਦੇ ਉੱਪਰ ਸੱਟ ਹੈਗੀ ਆ। ਅਹ, ਅਸੀਂ ਇਹਨਾਂ ਨੂੰ ਟ੍ਰੀਟਮੈਂਟ ਵਾਸਤੇ ਸਿਵਲ ਹਸਪਤਾਲ ਬਠਿੰਡਾ ਲੈ ਕੇ ਆਏ ਹਾਂ ਤੇ ਅਸੀਂ ਜਿਹੜੀ ਹੈਗੀ ਹੈ ਵੱਖ ਵੱਖ ਟੀਮਾਂ ਲਗਾ ਦਿੱਤੀਆਂ ਨੇ। ਜਲਦੀ ਜਿਹੜੇ ਦੋਸ਼ੀ ਨੂੰ ਟਰੇਸ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਕਿਹੜੀ ਜਗ੍ਹਾ ਤੇ ਹੋਇਆ ਵਾਰਦਾਤ?
ਇਹ ਅਹ, ਕਨਾਲ ਕਲੋਨੀ ਥਾਣੇ ਦੇ ਏਰੀਆ।
ਕੀ ਹਾਲਾਤ ਕੀ ਨੇ?
ਹਾਂ, ਠੀਕ ਹੈ, ਬਿਲਕੁਲ ਠੀਕ ਹੈ। ਉਹ ਬਾਂਹ ਦੇ ਉੱਪਰ ਸੱਟ ਹੈਗੀ ਹੈ, ਉਹਦਾ ਟ੍ਰੀਟਮੈਂਟ ਜਿਹੜਾ ਹੈਗਾ ਸਿਵਲ ਹਸਪਤਾਲ ਅਸੀਂ ਕਰਵਾ ਇੱਕ ਇੰਜਰੀ ਹੈਗੀ ਹੈ।
ਕਿੰਨੇ ਜ਼ਖਮੀ, ਕਿੰਨੇ ਜ਼ਖਮੀ?
ਸਰ, ਹੋਰ ਵੀ ਮੁਲਾਜ਼ਮ ਵੀ ਜ਼ਖਮੀ ਇੱਥੇ ਇਕੱਲੇ?
ਨਹੀਂ ਨਹੀਂ, ਇੱਕ ਇੱਕ ਹੀ ਮੁ- ਮੁਲਾਜ਼ਮ ਸੀ। ਇਹ ਪੀਸੀਆਰ ਦੇ ਮੁਲਾਜ਼ਮ ਹੈਗੇ, ਪੀਸੀਆਰ ਮੁਲਾਜ਼ਮ।